ਆ ਗਾਣੀ ਸਿਰ
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ?
ਅਭੀ ਸਿਰ ਪਾਣੀ ਜਿੱਤਰ।
ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗਿਆ ਜਸਕਰਨ ਦਾ ਸਿਰ ਵਾਹੁਣ। ਜਸਕਰਨ ਪੀ ਰਿਹਾ ਚਾਹ, ਇਹ ਸਿਰ ਨਹਾ ਕੇ ਆਇਆ ਹੁਣ। ਪਹਿਲਾਂ ਤਾਂ ਮਿਲੋ ਜਸਕਰਨ ਨੂੰ
ਹੈਲੋ ਸਾਰਿਆਂ ਨੂੰ।
ਤੇ ਜਸਕਰਨ ਨਹਾਤਾ ਸਿਰ।
ਯਾਰ ਕੀ ਕਰੀ ਜਾਂਦੀ ਆ?
ਬੱਦਲ ਬੱਦਲ ਫੇਰ ਹੋ ਗਿਆ ਆਪਣੇ, ਹਨਾ? ਮੀਂਹ ਨੇਰੀ ਆਊ ਤਾਂ ਨਹੀਂ ਕਿਤੇ?
ਹਾਂ, ਕਿਉਂ ਨਜ਼ਰਾਂ ਲਾਈ ਨਹੀਂ ਤੂੰ?
ਮੈਂ ਨਜ਼ਰ ਲਾਉਂਦੀ ਆ।
ਆ
ਸਵੇਰੋਂ ਦੇ ਲਾ ਕਿੰਨਾ ਆ ਗਿਆ ਸੀਗਾ, ਪਰ ਹਟ ਜਾਂਦਾ ਥੋੜਾ ਜਿਹਾ ਪੈ ਕੇ, ਆਪਣੇ ਵੱਲ ਠੀਕ ਆ।
ਦੇ
ਤੇ ਹਵਾ ਤਾਂ ਚੱਲੀ ਜਾਂਦੀ ਆ, ਹਵਾ ਦਾ ਤਾਂ ਬਹੁਤ ਬੁਰਾ ਹਾਲ ਆ, ਹਵਾ ਤਾਂ ਚੱਲੀ ਜਾਂਦੀ ਆ, ਲਾਈਟ ਵੀ ਨਹੀਂ ਆਉਂਦੀ ਹੈਗੀ ਕਿਸੇ ਲੋਟ। ਸਵੇਰ ਸਾਜਰੇ ਸਵੇਰ ਸਾਜਰੋਂ ਤਾਂ ਭਜਾ ਲੈਂਦੇ ਨੇ, ਸ਼ਾਮ ਨੂੰ ਆਉਂਦੇ ਹਨੇਰੇ ਹੋਏ, ਹਨਾ?
ਨਾ ਸਾਡੀ ਕੁਲਫੀ ਜੰਮਦੀ ਆ।
ਕੱਲ ਵੀ ਕਿਹੜੇ ਵੇਲੇ ਆਈ?
ਤੇ ਰਾਤ ਨੂੰ ਜੇ ਸ਼ਾਮ ਨੂੰ ਅਗਲੇ ਨੇ ਲੋਕਾਂ ਨੇ ਹਰਾ ਕਰਨਾ ਹੁੰਦਾ, ਤੈਨੂੰ ਪਤਾ ਨਹੀਂ ਤਾਂ।
ਹਾਂ, ਉਦੋਂ ਹੀ ਮਤਲਬ ਸਾਢੇ ਛੇ ਆਈ ਆ ਕੱਲ, ਹਨਾ? ਪਤਾ ਨਹੀਂ ਕਿੰਨੇ ਕਿਹੜੇ ਵੇਲੇ ਆਈ ਆ।
ਯਾਰ ਤੂੰ ਸਿਰ ਪਾ ਦੇ ਹੋਰ ਤੋਂ।
ਬਾਹਨੀ ਆ ਤੇ ਮੈਂ ਨਾ, ਓਏ ਉਹਦਾ ਸਮਾਨ ਪਿਆ ਸਹਿਜ ਦਾ, ਉਹ ਟਾਂਕੇ ਵਾਲੀ ਮਸ਼ੀਨ ਕੱਢੀ ਬੈਠਾ ਸਹਿਜ, ਕੱਦਾ ਇੱਥੇ ਲੱਗਿਆ ਹੋਇਆ ਸਾਰਾ ਦੁਪਹਿਰ ਉਹਨੇ ਇੱਥੇ ਹੀ ਲਾਇਆ, ਟਾਂਕੇ ਜੇ ਲਾਈ ਜਾਂਦਾ, ਪਤਾ ਨਹੀਂ ਕਾਸ ਕੀ ਬਣਾਉਂਦਾ ਕੀ ਨਹੀਂ।
ਛੋਟੇ ਹੁੰਦੇ ਨਹੀਂ ਕੂਲਰ ਹੋਣਾ ਹਾਲੇ।
ਕੂਲਰ ਕਰ ਜਾਂ ਪਤਾ ਨਹੀਂ ਕੀ ਕਰਨ ਲੱਗਿਆ ਹੋਇਆ ਥੱਲੇ ਆ ਹੁਣ ਉਹ ਸਮਾਨ ਜਿਹਾ ਲੱਭਦਾ ਫਿਰਦਾ। ਜਸਕਰਨ ਦੇ ਕਰਦੀ ਆਪਾਂ ਮਾਲਸ਼। ਕੱਲ ਫਿਰ ਸਾਢੇ ਛੇ ਵਜੇ ਲਾਈਟ ਆਈ, ਫਿਰ ਫੇਰ ਕੱਪੜੇ ਧੋਤੇ। ਅੱਜ ਫੇਰ ਉਹੀ ਹਾਲ ਆ ਲਾਈਟ ਦਾ।
ਲਾਲ ਨਾ
ਰਬੜਾ ਲੈ ਕੇ ਆਇਆ ਤੂੰ?
ਨਾ
ਬੋਲ ਜਾ। ਜਸਕਰਨ ਨੇ ਆਪੇ ਕੱਢ ਲੀਆਂ ਸੀਗੀ। ਫੋਨ ਨਹੀਂ ਉਹ ਕਰਨਾ
ਨਾ।
ਇੱਥੇ ਗੱਬੇ ਦੋ ਦੋ ਗੁੱਤਾ ਕਰਾ ਲਿਆ ਕਰ। ਇੱਥੇ ਗੱਬੇ ਨਾ ਹਵਾ ਲੱਗ ਜੂਗੀ ਜੂੜੇ ਵਾਲੀ ਸਾਈਡ। ਆਹ ਐਤਵਾਰ ਵਾਲੇ ਦਿਨ ਦੋ ਗੁੱਤਾ ਕਰਾ ਲਿਆ ਕਰ।
ਗਰਾਊਂਡ 'ਚ ਵੀ ਜਾਣਾ
ਗਰਾਊਂਡ 'ਚ ਫੇਰ ਕੀ ਹੈ?
ਆ ਚੱਲ ਆ ਕਰ ਮਿੱਟੀ ਕਰਨ ਨੂੰ ਰਹਿਣ ਦੇ, ਫੇਰ ਹੀ ਖੋਲਣੀ ਪੈਣੀ ਦੂਸਰੇ ਲੋਟ ਮੂਹਰੇ।
ਤੇਰੇ ਵਾਲ ਕੇ ਨਹੀਂ ਪਤਾ ਐ ਮਿੱਟੀ ਨਾਲ ਫਿਰ ਸਿਰ ਨਹੀਂ ਖਿੰਡਦਾ ਹੈਗਾ। ਤੇਰੇ ਵਾਲ ਉਹ ਨੇ ਨਾ ਹਲੇ ਲੰਬੇ ਘੱਟ ਨੇ।
ਫੇਰ ਕੱਲ ਛੁੱਟੀ ਆ, ਜਾਣਾ ਸਕੂਲੇ ਬਾਹਰ।
ਜਾਣਾ ਤਾਂ ਹੈਗਾ ਫਿਰ ਹੁਣ ਤੇ ਉਹ ਤਾਂ ਮਿੰਟਾਂ 'ਚ ਹੀ ਖਿੰਡ ਜਾਣਾ, ਦੇਖ ਲਈ ਤੂੰ। ਮੈਂ ਤਾਂ ਆਪ ਸਿਰ ਵਾਹੁੰਦੀ ਹਾਂ ਬਾਅਦ 'ਚ, ਪਹਿਲਾਂ ਤੇਰਾ ਬਾਅਦ।
ਅਨਮੋਲ ਕੁੜੀ ਨੂੰ ਲੈ ਕੇ ਗੁੱਟ ਕਰਦਾ।
ਵਾਲ ਭਾਰੀ ਹੋ ਗਏ ਤੇਰੇ, ਹਨਾ?
ਹਾਂ।
ਰਬੜਾ ਲੈ ਕੇ ਆਇਆ ਕਿ ਨਹੀਂ?
ਨਹੀਂ।
ਨਾ ਇੱਥੋਂ ਸ਼ੀਸ਼ੇ ਚੋਂ ਲੈ ਮੈਂ ਚੱਕ ਕੇ ਲੈ ਕੇ ਆਉਂਦੀ, ਤੂੰ ਆ ਕਰ ਸਿਰ ਮਾੜਾ ਕਰ ਲੋ। ਰਿਬਨ ਹੈਗਾ? ਔਰ ਜੀ ਇੱਥੇ ਆਪਾਂ ਨੇ ਜਸਕਰਨ ਦਾ ਸਿਰ ਵਾਹੁਣ ਤੋਂ ਬਾਅਦ ਲੱਗ ਗਏ ਸੀਗੇ ਝਾੜੂ ਲਾਉਣ, ਕਿਉਂਕਿ ਜੀ ਗਰਦਾ ਬਹੁਤ ਜ਼ਿਆਦਾ ਆ ਜਾਂਦਾ, ਅੰਦਰ ਨੂੰ ਆਈ ਜਾਂਦੀ ਹੈ ਸਾਰੀ ਹਵਾ, ਸਾਰਾ ਕੂੜਾ ਮਤਲਬ ਅੰਦਰ ਨੂੰ ਉੜ ਉੜ ਆਈ ਜਾਂਦਾ।
ਮੈਂ ਕਿੰਨਾ ਵੱਜ ਗਏ, ਕਿੰਨਾ ਮਿੰਟ ਹੋਏ ਨੇ?
ਦਸ ਮਿੰਟ ਹੋ ਗਏ, ਚਾਰ ਵੱਜ ਗਏ। ਤੇ ਹੁਣ ਆਪਾਂ ਥੱਲੇ ਉੱਪਰ ਸੁੰਬਰ ਕੇ ਤੇ ਉੱਥੇ ਲਸਣ ਸਮਾਰਿਆ ਸੀਗਾ ਬਾਹਰ ਜਿਹੜਾ ਪਿਆ ਸੀਗਾ ਉਹ ਚੱਕਤਾ, ਉਹਦਾ ਕੂੜਾ ਲੈ ਜਾਂਗੇ ਪਾ ਕੇ ਤਸਲੇ ਦੇ ਵਿੱਚ ਤੇ
ਉਹ ਜਿਹੜਾ ਐਲੂਮੀਨੀਅਮ ਦਾ ਹੁੰਦਾ।
ਹਾਂ ਹਾਂ ਠੀਕ।
ਫਿਰ ਚੱਲਦੇ ਆ ਪਸ਼ੂਆਂ ਦੇ ਕੋਲ। ਪਹਿਲਾਂ ਮੈਂ ਝਾੜੂ ਲਾ ਲਾਂ ਸਾਰੇ ਕਿਤੇ।
ਜਸੂ ਪਿਆ ਜਾ, ਪਤਾ ਨਹੀਂ ਗੁਰਜੋਤ ਤੋਂ ਲਿਆ।
ਗੁਰਜੋਤ ਕਿੱਥੇ ਆ?
ਘਰੇ ਹੋਣਗੇ, ਅਰਮਾਨ ਦੇ ਦੂ ਕੱਢ ਕੇ ਜਾ।
ਇਹ ਕੌਣ ਹੈ?
ਗੁਰਲੀਨ
ਕਿੱਥੇ ਸੀਗੀ?
ਗਈ ਹੋਈ ਆ ਕਿਤੇ, ਮੰਮੀ ਨਾਲ ਗਈ ਹੋਈ ਆ ਕਿਤੇ।
ਹੂੰ ਮੰਮੀ ਸੀਗੀ ਇਹਦੇ ਨਾਲ?
ਹਮ। ਉਹ ਜਾਹਾ ਸਾਫ ਜਿਹਾ ਲੈ ਗਈ, ਚਿੱਟਾ ਚਿੱਟਾ ਜਿਹਾ, ਜਾ ਭੱਜ।
ਚਿੱਟੇ ਚਿੱਟੇ ਹੁਣ ਗੰਦੇ ਤਾਂ ਹੋ ਹੀ ਜਾਂਦੇ ਨੇ ਫਿਰ।
ਜਦ ਤਾਂ ਲੈ ਜੂਗੀ ਹਨਾ ਵੀ ਠੀਕ ਆ।
ਤੇ ਕਰਨੇ ਕੀ ਨੇ?
ਆ ਕੂਲਰ ਬਣਾਉਣਾ ਇੱਥੇ ਲਾ ਲਾਂਗੇ।
ਬਾਕੀ ਸਮਾਨ ਹੈਗਾ?
ਬਾਕੀ ਪੰਪ ਦੇਖਦਾ ਉਹ ਪੁਰਾਣੇ ਕੂਲਰ ਵਾਲੀ ਮੋਟਰ ਚੱਲ ਵੀ ਠੀਕ ਆ, ਨਹੀਂ ਇੱਕ ਸੌ ਅੱਸੀ ਰੁਪਏ ਦਾ ਪੰਪ ਆਉਣਾ।
ਉਹ ਮੈਂ ਟਾਈਮ ਦੇਖੀ ਇਹ ਕਰੀ ਲੋਟ ਕਰੀ ਨੋਟ।
ਉਹ
ਤੁਸੀਂ ਮੈਨੂੰ ਸੁੰਬਰ ਨਾ ਦੋ, ਬੱਦਲ ਵਾਂਗੂ ਫੇਰ ਹੋ ਗਿਆ।
ਇੱਕ ਸੌ ਅੱਸੀ ਰੁਪਏ ਦਾ ਪੰਪ ਆਉਣਾ, ਇੱਕ ਸੌ ਅੱਸੀ ਰੁਪਏ ਦਾ। ਜੇ ਬੈਟਰੀ ਛੇਤੀ ਡਾਊਨ ਹੋ ਜੂਗੀ ਫੇਰ ਮੇਰੇ ਵਾਲੀ ਬੈਟਰੀ ਡਾਊਨ ਵੀ ਤਾਂ ਹੋਇਆ ਫਿਰ ਉਹ।
ਕਿਹਦੀ?
ਇੱਕ ਦਿਨ ਮਸਾਂ ਚੱਲਿਆ ਕਰਨਾ ਉਹਨੇ, ਤੇਰੀਆਂ ਰੋਟੀਆਂ ਦੋ ਟਾਈਮ, ਇੱਕ ਦਾ ਇੱਕ ਟਾਈਮ ਮਸਾਂ ਉਹ ਕਰਿਆ ਕਰਨੀਆਂ ਨੇ।
ਅੱਛਾ ਆ ਇਹ ਬੈਟਰੀ ਆ ਲੋ।
ਮੈਂ ਹੁੰਦਾ ਨਹੀਂ ਸਾਲਾ, ਕਿਵੇਂ ਕਰਾਂ?
ਆਉਣਾ ਕੋਈ ਨਹੀਂਗਾ।
ਤੇਰਾ ਪਾਪਾ ਗਿਆ ਹੋਇਆ ਚੱਲ ਖੇਤਾਂ ਚ ਨੂੰ।
ਮੰਮਾ ਐਵੇਂ ਹੀ- ਮੰਮਾ ਕਿੰਨਾ ਮਿੰਟ ਆ?
ਨਾ ਇਹਦੇ ਕੋਲ ਕਿੱਥੇ ਨੇ ਰਬੜਾਂ ਦੇ ਕੋਲ ਨੇ।
ਕਿੰਨੇ ਮਿੰਟ ਵਿੱਚ ਅੱਗੇ?
ਕੋਈ ਨਾ ਦਸ ਕੁ ਮਿੰਟ ਅੱਗੇ ਆ, ਫੇਰ ਕੀ ਹੋ ਗਿਆ ਦਸ ਮਿੰਟ ਨਾਲ।
ਉਹ ਜਾ, ਉਹਨੂੰ ਕਿਆ ਕਰ ਜਾ, ਤੇਰੀ ਮੰਮੀ ਨੂੰ ਪੁੱਛਿਆ ਸੀ ਅਸੀਂ ਵੀ ਪੀਪਾ ਦੇ ਦੇ ਜੇ ਹੈਗਾ। ਨਹੀਂ ਪੀਪਾ ਪਿਆ, ਤੇਰੀ ਮੰਮੀ ਕਹਿੰਦੀ ਵੀ ਫੋਨ ਕਰ ਲਾ ਉਹਨੂੰ।
ਆ ਲਈ।
ਜੇ ਉਹ ਫਾਈਬਰ ਦਾ ਟੁੱਟਾ, ਰਮਾਨ ਨੂੰ ਪੁੱਛ ਲਈ ਜੇ ਹੈਗਾ ਕੋਈ ਪਲਾਸਟਿਕ ਵਾਲੇ ਦਾ।
ਮੈਂ ਖੇਲ ਕੇ ਆਊਂ। ਉਹ ਮੈਂ ਪੰਜ ਵਜੇ ਆਊਂ, ਪੰਜ ਵਜੇ।
ਉਹ ਚੱਲ ਚੱਲ, ਹੋਰ ਕੰਮ ਵੀ ਕਰਨੇ ਨੇ ਅਸੀਂ।
ਆ ਮੰਮਾ ਲਈ। ਉਹ ਕਰ ਲਈ ਕੰਮ, ਮੈਂ ਕੀ ਕਰਾਂ? ਮੈਂ ਪੰਜ ਵਜੇ ਆਊਂ ਤੇ ਸਾਢੇ ਪੰਜ। ਤੂੰ ਦੇਖ ਲੈ, ਪੰਜ ਵਜੇ ਆ, ਮੈਂ ਪੌਣੇ ਪੰਜ ਆ ਜੂ, ਪੌਣੇ ਪੰਜ।
ਪਹਿਲਾਂ ਆ ਜੀ।
ਪੌਣੇ ਪੰਜ ਆ ਜਾਣਾ ਮੈਂ ਤਾਂ। ਉਹ ਮੈਂ ਟਾਈਮ ਯਾਰ ਕਿੰਨਾ ਮਿੰਟ ਆ?
ਮੰਮੀ ਆ
ਉਹ
ਦਸ ਮਿੰਟ ਮੂਹਰੇ ਆ ਇਹ।
ਮੰਮੀ ਬੜੀ ਮੋਟਰ ਬੈਟਰੀ ਨਾਲ ਚਲਾ ਲੈਣੀ, ਚਲਾਉਣੀ ਹੁੰਦੀ ਆ।
ਪੰਦਰਾਂ ਮਿੰਟ ਆ। ਪੰਦਰਾਂ ਮਿੰਟ ਮੂਹਰੇ ਆ ਨਾ?
ਦਸ।
ਪੰਦਰਾਂ ਫਿਰ ਫੂ
ਮੈਂ ਜਿਹੜੀ ਪਾਣੀ ਵਾਲੀ ਮੋਟਰ ਉੱਥੇ ਪਈ ਆ ਉਹ ਕੂਲਰ 'ਚ
ਕਿਹੜੀ? ਉਹ ਤਾਂ ਉਹਨੇ ਤੋੜਤੀ ਸਵੀਟੀ ਨੇ।
ਦਸ ਉੱਨੀ
ਪਈ ਨਹੀਂ ਗਈ ਉੱਥੇ, ਹੁਣ ਟੁੱਟੀ ਹੋਈ ਵੀ ਨਹੀਂ ਕੋਈ,
ਟੁੱਟੀ ਹੋਈ ਤਾਂ ਪਈ
ਗਿਆਰਾਂ ਮਿੰਟ ਅੱਗੇ ਆ ਮੰਮਾ, ਹਨਾ?
ਚੱਲੂਗੀ ਉਹ।
ਪਾਥੀਆਂ ਚ ਨੂੰ ਸਿੱਟੀ ਸੀਗੀ।
ਇਹ ਮਾ ਫੋਨ ਤੇ ਚਾਰ ਉੱਨੀ ਨੇ, ਇਹ ਤੇ ਚਾਰ ਛੱਬੀ। ਕਿੰਨੇ ਮਿੰਟ ਆ ਅੱਗੇ?
ਪੰਜ ਦਸ ਮਿੰਟ ਹੈ ਬਸ,
ਯਾਰ ਪੰਜ ਦਸ ਨੇ।
ਛੇ ਸੱਤ ਮਿੰਟ ਹੈ। ਆ ਕੂੜਾ ਪਾ ਲਿਆ ਮੈਂ ਲਸਣ ਵਾਲਾ।
ਲਓ ਜੀ, ਇੱਥੇ ਆਪਾਂ ਨੇ ਲਸਣ ਦਾ ਕੂੜਾ ਸੁੰਬਰ ਕੇ ਸਮਾਰ ਕੇ ਲਿਆ ਕੇ ਉੱਪਰੋਂ ਇੱਥੇ ਧੂਣੀ ਦੇ ਉੱਤੇ ਹੀ ਪਾਤਾ ਸੀਗਾ, ਥੱਲੇ ਧੂਣੀ ਲਾਈ ਹੋਈ ਸੀਗੀ ਅਤੇ ਮੱਖ 'ਚ ਕਾਫ ਕਾਫੀ ਆ ਜਾਂਦੀ ਹੈ ਇਸ ਵੇਲੇ, ਅਤੇ ਫਿਰ ਧੂਣੀ ਲਾ ਦਿੰਦੇ ਹੁੰਦੇ ਹਾਂ ਥੋੜ੍ਹੀ ਥੋੜ੍ਹੀ, ਮਗੀ ਜਾਂਦੀ ਹੁੰਦੀ ਆ, ਉੱਪਰ ਤਸਲਾ ਮੁੱਧਾ ਮਾਰ ਦਿੰਦੇ ਹੁੰਦੇ ਹਾਂ। ਅਤੇ ਹੁਣ ਕੱਖਾਂ ਦਾ ਟਾਈਮ ਹੋਇਆ ਹੋਇਆ ਅਤੇ ਆਪਾਂ ਕੱਖ ਪਾਵਾਂਗੇ। ਲਾਈਟ ਆ ਗਈ ਸੀਗੀ ਕੱਖਾਂ ਦੇ ਟਾਈਮ ਨੂੰ ਅੱਜ ਤਾਂ, ਅਤੇ ਟੋਕਾ ਬਸ ਕਰ ਲਿਆ, ਹੁਣ ਕੱਖ ਪਾਉਣ ਦੀ ਤਿਆਰੀ ਕਰਦੇ ਹਾਂ।
ਕੀ ਚੀਜ਼?
ਅਤੇ ਕੱਖ ਪਾ ਕੇ ਉਸ ਤੋਂ ਬਾਅਦ ਧਾਰਾਂ ਚੋ ਕੇ ਨਾ ਹਾਂ ਫਿਰ ਬਾਅਦ 'ਚ ਦਾਲ ਸਬਜ਼ੀ ਨੂੰ ਤੜਕਾ ਲਾਵਾਂਗੇ ਜਾ ਕੇ। ਅਤੇ ਲਓ ਜੀ, ਇੱਥੇ ਮੈਂ ਲੱਗ ਗਈ ਸੀਗੀ ਕੱਖ ਪਾਉਣ। ਸਰਪ੍ਰੀਤ ਦਾ ਪਾਪਾ ਚੁਕਾ ਰਿਹਾ ਸੀ ਅੰਦਰੋਂ ਰਲਾ ਕੇ ਤੂੜੀ ਵਿੱਚ, ਅਤੇ ਬਸ ਆਹੀ ਇੱਕ ਮਗਰੀ ਰਹਿੰਦੀ ਤੀ, ਬਾਕੀ ਮੈਂ ਪਾਤੀ ਸੀਗੀ। ਅਤੇ ਬਾਕੀ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਆਪਣੇ ਚੈਨਲ 'ਤੇ ਆਉਂਦੇ ਨੇ ਅਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਅਤੇ ਜਿਹੜੇ ਲਾਈਕ ਕਰਦੇ ਨੇ, ਕਮੈਂਟ ਨਹੀਂ ਕਰਦੇ, ਉਹਨਾਂ ਦਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖਿਓ। ਅਤੇ ਲਓ ਜੀ, ਆਪਾਂ ਕੱਟੀ ਨੂੰ ਵੀ ਕੱਖ ਧਰ ਦਾਂਗੇ ਤਸਲੇ ਦੇ ਵਿੱਚ। ਪਸ਼ੂਆਂ ਥੱਲੇ ਗਿੱਲਾ ਤਾਂ ਕਰਕੇ ਸੀਗਾ, ਪਹਿਲਾਂ ਆਪਣੇ ਫੁਆਰੇ ਲਾਏ ਹੋਏ ਸੀਗੇ, ਉਹ ਹਾਲੇ ਫਰਸ਼ ਸੁੱਕਣਾ ਹੈ, ਬਸ ਹੁਣ ਪੱਖਾ ਚੱਲ ਰਿਹਾ, ਪੱਖਾ ਸੁੱਕ ਜੂਗਾ। ਅਤੇ ਜਿੰਨਾ ਚਿਰ ਇਹਨਾਂ ਨੇ ਕੱਖ ਖਾਣੇ, ਜਦੋਂ ਫਰਸ਼ ਸੁੱਕ ਜੂਗਾ ਫਿਰ ਆਪਾਂ ਸੁੰਬਰ ਕੇ ਗੋਹਾ ਸਿੱਟ ਦਾਂਗੇ।
ਐਵੇਂ ਨਹੀਂ ਵੜਨਾ ਤੁਸੀਂ ਨਾ।
ਪਹਿਲਾਂ ਧਾਰਾਂ ਚੋਵਾਂਗੇ ਹੁਣ ਕੱਖ ਪਾ ਕੇ। ਅਤੇ ਮੈਂ ਲੱਗੀ ਸੀਗੀ ਇੱਥੇ ਮੁਰਗੇ ਬੰਦ ਕਰਨ, ਬਹੁਤ ਖਰਾਬ ਨੇ, ਆਲੇ ਦੁਆਲੇ ਨੂੰ ਭੱਜੀ ਜਾਂਦੇ ਨੇ, ਖੁੱਡੇ 'ਚ ਛੇ ਛੇਤੀ ਬੰਦ ਵੀ ਨਹੀਂ ਹੁੰਦੇ ਹੈਗੇ, ਫਿਰ ਸੋਟੀ ਲੈ ਕੇ ਬੰਦ ਕਰਨੇ ਪੈਂਦੇ ਨੇ ਡਰਾ ਕੇ ਇਹ। ਬਾਕੀ ਜੀ ਹੁਣ ਆਪਾਂ ਬਸ ਇਹਨਾਂ ਨੂੰ ਬੰਦ ਕਰਕੇ ਉਸ ਤੋਂ ਬਾਅਦ ਚੱਲਦੇ ਹਾਂ, ਭਾਂਡੇ ਲੈ ਕੇ ਆਉਂਦੇ ਉੱਪਰ ਜਾ ਕੇ, ਫਿਰ ਭਾਂਡੇ ਲਿਆ ਕੇ ਧਾਰਾਂ ਚੋਵਾਂਗੇ ਅਤੇ ਫਿਰ ਮਿਲਾਂਗੇ ਤੁਹਾਨੂੰ।
ਭਾਂਡੇ ਲਿਆ ਕੇ ਤੇ ਧਾਰਾਂ ਚੋ ਕੇ ਫਿਰ ਉਸ ਤੋਂ ਬਾਅਦ ਤੁਹਾਡੇ ਨਾਲ ਮਿਲਾਂਗੇ। ਪਹਿਲਾਂ ਹੁਣ ਮੈਂ ਭਾਂਡੇ ਲੈ ਕੇ ਆਵਾਂ ਚੱਕ ਕੇ, ਤੇ ਫਿਰ ਧਾਰਾਂ ਚੋ ਕੇ ਗੋਹਾ ਕੂੜਾ ਕਰਕੇ ਫਿਰ ਉਸ ਤੋਂ ਬਾਅਦ ਜਾ ਕੇ ਉੱਪਰਲਾ ਕੰਮ ਕਰਾਂਗੇ ਆਪਾਂ। ਚੱਲਦੇ ਹਾਂ ਹੁਣ ਆਪਾਂ ਭਾਂਡੇ ਲਿਆਈਏ। ਮੌਸਮ ਹਾਲੇ ਵੀ ਖਰਾਬ ਜਿਹਾ ਹੀ ਆ। ਤੇ ਮਿਲਦੇ ਹਾਂ ਤੁਹਾਨੂੰ, ਧਾਰਾਂ ਧੂਰਾਂ ਚੋਏਗੀ ਆਪਾਂ।
ਲਓ ਜੀ, ਪਸ਼ੂਆਂ ਦਾ ਸਾਰਾ ਕੰਮ ਨਿਬੇੜ ਕੇ ਆ ਕੇ ਆਪਾਂ ਲੱਗੇ ਸੀਗੇ ਸਬਜ਼ੀ ਬਣਾਉਣ, ਅਤੇ ਸਬਜ਼ੀ ਦੀ ਤਿਆਰੀ ਮੈਂ ਕਰਕੇ ਰੱਖ ਗਈ ਸੀਗੀ, ਬਸ ਮਸਾਲਾ ਕੁੱਟਣ ਤੋਂ ਰਹਿੰਦਾ ਸੀਗਾ, ਉਹ ਵੀ ਕੁੰਡੀ ਸੋਟੇ ਨਾਲ ਕੁੱਟ ਲਾਂਗੇ। ਆਪਾਂ ਨੇ ਅੱਗ ਬਾਲ ਲਈ ਸੀਗੀ ਅਤੇ ਪਤੀਲੇ ਦੇ ਵਿੱਚ ਤੇਲ ਪਾ ਕੇ ਰੱਖਤਾ ਸੀਗਾ। ਮੈਂ ਕਿਹਾ ਚਲੋ ਜਾਨੂੰ ਵੀ ਤੇਲ ਗਰਮ ਹੁੰਦਾ, ਉਨਾ ਚਿਰ ਆਪਾਂ ਮਸਾਲਾ ਕੁੱਟ ਲਈਏ। ਲਸਣ ਅਤੇ ਪਿਆਜ਼, ਅਦਰਕ, ਸਾਰੀਆਂ ਚੀਜ਼ਾਂ ਵਿੱਚੇ ਕੁੱਟਤੀਆਂ ਸੀਗੀਆਂ ਕੁੰਡੀ ਸੋ ਕੁੰਡੀ ਦੇ ਵਿੱਚ। ਅਤੇ ਹੁਣ ਪਾ ਦਾਂਗੇ ਹਲਦੀ, ਨੂਣ, ਧਨੀਆ ਪਾਊਡਰ, ਇਹ ਤਿੰਨੋਂ ਚੀਜ਼ਾਂ ਪਾ ਕੇ ਨਾ ਇਹਨੂੰ ਮਸਾਲੇ ਨੂੰ ਐਨ ਕੁੱਟ ਕੇ ਬਸ ਤੜਕਾ ਲਾਵਾਂਗੇ। ਟਮਾਟਰ ਆਪਾਂ ਚੀਰ ਕੇ ਪਾਵਾਂਗੇ, ਉਹ ਬਾਅਦ 'ਚ ਚੀਰਦੇ ਹਾਂ, ਪਹਿਲਾਂ ਮਸਾਲਾ ਸਾਰਾ ਕੁੱਟ ਲਈਏ, ਕੁੱਟ ਕੇ ਤੜਕਾ ਲਾ ਦਈਏ। ਲਓ ਜੀ, ਇੱਥੇ ਆਪਣਾ ਤੇਲ ਹੋ ਚੁੱਕਿਆ ਸੀਗਾ ਗਰਮ, ਆਪਾਂ ਨੇ ਕੁੱਟਿਆ ਹੋਇਆ ਮਸਾਲਾ ਪਾਤਾ ਵਿੱਚ ਅਤੇ ਹੁਣ ਮਸਾਲੇ ਨੂੰ ਐਨ ਭੁੰਨਾਂਗੇ। ਅਤੇ ਅੱਜ ਆਪਾਂ ਸਬਜ਼ੀ ਬਣਾਵਾਂਗੇ ਜੀ ਬੜੀਆਂ ਦੀ। ਜਿਹੜੀਆਂ ਬੜੀਆਂ ਆਪਾਂ ਨੇ ਘਰੇ ਬਣਾਈਆਂ ਨੇ, ਉਹਨਾਂ ਦੀ ਸਬਜ਼ੀ ਬਣਾਵਾਂਗੇ। ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ ਬੜੀਆਂ, ਅਤੇ ਉਹਦੀ ਉਹ ਸਬਜ਼ੀ ਬਣਾਵਾਂਗੇ ਅੱਜ। ਸੈਪੇ ਦੇ ਪਾਪੇ ਦੀ ਪਸੰਦ ਪਸੰਦਦਾਰ ਸਬਜ਼ੀ ਹੈ ਇਹ, ਉਹਨੂੰ ਵਧੀਆ ਲੱਗਦੀ ਹੈ ਬੜੀਆਂ ਦੀ। ਅਤੇ ਉਹ ਕਹਿੰਦਾ, ਮੈਂ ਕਿਹਾ ਵੀ ਕੀ ਸਬਜ਼ੀ ਬਣਾਈ ਅੱਜ, ਫਿਰ ਉਹ ਕਹਿੰਦੇ ਵੀ ਚਲੋ ਵੀ ਉਹੀ ਬਣਾ ਲਾ ਜਿਹੜੀ ਤਾਂ ਬੜੀਆਂ ਬਣਾਈਆਂ ਨੇ। ਅਤੇ ਮੈਂ ਕਿਹਾ ਚਲੋ ਉਹੀ ਬਣਾ ਲੈਂਦੇ ਹਾਂ ਫਿਰ। ਅਤੇ ਫਿਰ ਅੱਜ ਸ਼ਾਮ ਨੂੰ ਆਪਾਂ ਨੇ ਬੜੀਆਂ ਦੀ ਸਬਜ਼ੀ ਬਣਾ ਲਈ ਸੀਗੀ, ਬਹੁਤ ਸਵਾਦ ਬਣੀ ਸੀਗੀ ਬੜੀਆਂ ਦੀ ਸਬਜ਼ੀ। ਅਤੇ ਨਾਲੇ ਹੈ ਨਾ ਆਪਾਂ ਨੇ ਖੁਦ ਤਿਆਰ ਕਰੀਆਂ ਨੇ ਘਰੇ, ਨਾਲੇ ਆਪਾਂ ਨੂੰ ਪਤਾ ਵੀ ਇਹਦੇ ਵਿੱਚ ਕੀ ਕੀ ਪਾਇਆ ਹੋਇਆ ਹੈ ਨਾ, ਐਨ ਸਾਰੀਆਂ ਚੀਜ਼ਾਂ ਸਾਫ਼ ਸੁਥਰੀਆਂ ਪਾਈਆਂ ਨੇ ਅਤੇ ਬਹੁਤ ਵਧੀਆ ਬਣੀ ਆ ਇਹ ਬੜੀਆਂ। ਮੈਂ ਲੈ ਤਾਂ ਕਈ ਆਈ ਸੀ, ਪਾਵਾਂਗੇ ਪਰ ਇਹਦੇ ਵਿੱਚੋਂ ਦੋ ਕੁ ਰੱਖ ਲਾਂਗੇ, ਸਾਰੀਆਂ ਨਹੀਂ ਪਾਉਂਦੀ ਹੈਗੀ। ਆਲੂ ਆਪਾਂ ਨੇ ਬੱਚਿਆਂ ਕਰਕੇ ਵੱਧ ਪਾ ਲਏ ਉਹਨਾਂ ਨੇ, ਕਿਉਂਕਿ ਜੀ ਆਲੂ ਕੱਢ ਕੇ ਖਾਣੇ ਨੇ, ਜ਼ਿਆਦਾਤਰ ਉਹਨਾਂ ਨੂੰ ਆਲੂ ਵੱਧ ਪਸੰਦ ਨੇ। ਸਾਡੇ ਘਰ ਵਿੱਚ ਆਲੂ ਬਹੁਤ ਜ਼ਿਆਦਾ ਬਣਦੇ ਆ, ਬਹੁਤ ਆਲੂ ਖਾਂਦੇ ਨੇ ਬੱਚੇ ਸਾਡੇ।
ਲਓ ਜੀ, ਆਪਣਾ ਬਸ ਸਬਜ਼ੀ ਨੂੰ ਤੜਕਾ ਵੀ ਲੱਗ ਚੁੱਕਿਆ ਅਤੇ ਹੁਣ ਆਪਾਂ ਆਲੂ ਵੀ ਪਾ ਦਾਂਗੇ। ਆਲੂ ਪਾਉਣ ਤੋਂ ਬਾਅਦ ਫਿਰ ਇਹਦੇ ਵਿੱਚ ਤਰੀ ਪਾ ਕੇ ਇਹਨੂੰ ਸਮਾਰ ਕੇ ਢੱਕ ਦਾਂਗੇ। ਇਹਨੂੰ ਰਿੱਝਣ ਦਿੰਦੇ ਹਾਂ, ਜਾਨੂੰ ਆਪਾਂ ਆਪਣੇ ਕੱਪੜੇ ਤਹਿਆਂ ਮਾਰਨ ਵਾਲੇ ਪਏ ਨੇ, ਉਹ ਮਾਰਾਂਗੇ। ਇੱਥੇ ਬਾਹਰੇ ਰੱਖੇ ਹੋਏ ਨੇ ਅਤੇ ਬਹੁਤ ਜ਼ਿਆਦਾ ਕੱਪੜੇ ਹੋ ਗਏ ਸੀਗੇ ਜੀ, ਲਾਈਟ ਨਹੀਂ ਆਉਂਦੀ ਹੈਗੀ ਕਿਸੇ ਲੋਟ। ਫਿਰ ਰਾਤ ਨੂੰ ਮੈਂ ਕੱਪੜੇ ਧੋਤੇ ਸੀਗੇ। ਛੇ ਵਜੇ ਮਸ਼ੀਨ ਲਾ ਕੇ ਨਾ ਸਾਢੇ ਨੌ ਵਜੇ ਤੱਕ ਜਾ ਕੇ ਮੇਰਾ ਕੰਮ ਨਿਬੜਿਆ ਰਾਤ ਨੂੰ। ਇੰਨੇ ਜ਼ਿਆਦਾ ਕੱਪੜੇ ਹੋ ਗਏ ਸੀਗੇ। ਲਾਈਟ ਨਾ ਸਵੇਰੇ ਸਾਝਰੇ ਕੱਟ ਲਾ ਲੈਂਦੇ ਨੇ, ਉਸ ਟਾਈਮ ਤਾਂ ਤੁਹਾਨੂੰ ਪਤਾ ਹੀ ਹੈ ਮੇਰਾ ਕੰਮ ਨਹੀਂ ਨਿਬੜਦਾ ਹੈਗਾ ਇਕੱਲੀ ਕਰਕੇ। ਸਵੇਰੇ ਸਵੇਰੇ ਤਾਂ ਇੰਨੀ ਭੱਜ ਨੱਠ ਹੁੰਦੀ ਆ ਅਤੇ ਉਹਦੇ ਕਰਕੇ ਨਾ ਫਿਰ ਜਾਨੂੰ ਲਾਈਟ ਚਲੇ ਜਾਂਦੀ ਆ, ਜਦ ਨੂੰ ਮੇਰੇ ਮੈਨੂੰ ਵਿਹਲ ਮਿਲਦਾ ਕੱਪੜੇ ਧੋਣ ਦਾ। ਅਤੇ ਫਿਰ ਆਪਾਂ ਰਾਤ ਨੂੰ ਆਈ ਹੈ ਲਾਈਟ, ਪਤਾ ਨਹੀਂ ਕਾਹਤੇ ਹੁਣ ਕੁਛ ਜ਼ਿਆਦਾ ਹਵਾ ਚੱਲ ਪਿਆ ਚੱਲਦੀਆਂ ਨੇ, ਪਤਾ ਨਹੀਂ ਤਾਂ ਕਰਕੇ ਕੱਟ ਲਾਉਣ ਲੱਗ ਗਏ। ਨਹੀਂ ਅੱਗੇ ਆਪਣੇ ਲਾਈਟ ਆਈ ਜਾਂਦੀ ਹੁੰਦੀ ਸੀਗੀ, ਹੁਣ ਤਾਂ ਬਾਹਲੇ ਕੱਟ ਲਾਉਂਦੇ ਨੇ। ਅਤੇ ਦੇਖ ਲਓ ਨਾ, ਆਹ ਜਿਹੜੀ ਮੀਂਹ ਹਨੇਰੀ ਆਈ ਇਹਦੇ ਨਾਲ ਆਪਣੇ ਵੱਲ ਤਾਂ ਨੁਕਸਾਨ ਇੰਨਾ ਨਹੀਂ ਹੋਇਆ ਹੈਗਾ, ਸੰਗਰੂਰ ਵੱਲ ਉੱਧਰਲੇ ਏਰੀਏ ਵੱਲ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵੀਡੀਓ ਦੇਖੀਆਂ ਨੇ ਮੈਂ ਅਤੇ ਆਪਣੇ ਨਾਲ ਕਈ ਭੈਣਾਂ ਵੀ ਜੁੜੀਆਂ ਹੋਈਆਂ ਨੇ, ਉਹ ਵੀ ਦੱਸਦੀਆਂ ਸੀਗੀਆਂ ਬਹੁਤ ਜ਼ਿਆਦਾ ਮੀਂਹ ਹਨੇਰੀ ਆਈ ਆ ਉੱਧਰ ਅਤੇ ਖੰਭੇ ਵਗੈਰਾ ਵੀ ਟੁੱਟ ਗਏ, ਸ਼ੈੱਡ ਵੀ ਹੈ ਨਾ ਟੁੱਟੇ ਨੇ ਕਿੰਨਾਂ ਦੇ, ਉੜੇ ਨੇ ਚਾਦਰਾਂ ਵਾਲੇ, ਅਤੇ ਬਹੁਤ ਜ਼ਿਆਦਾ ਨੁਕਸਾਨ ਕਰ ਗਈ ਹਨੇਰੀ। ਪਰ ਆਪਣੇ ਠੀਕ ਸੀਗਾ, ਆਪਣੇ ਇੰਨੀ ਜ਼ਿਆਦਾ ਹਨੇਰੀ ਵੀ ਨਹੀਂ ਆਈ ਹੈਗੀ ਰਾਤ ਨੂੰ, ਠੀਕ ਰਿਹਾ ਮੌਸਮ, ਹਵਾ ਤਾਂ ਚੱਲੀ ਜਾਂਦੀ ਹੈ ਅਤੇ ਹਾਲੇ ਤਾਂ ਬਾਕੀ ਤਾਂ ਸੁੱਖ ਸ਼ਾਂਤ ਆ। ਚਲੋ ਜੀ, ਹੈ ਨਾ ਥੋੜ੍ਹਾ ਜਿਹਾ ਟਾਈਮ ਹੋਰ ਦੇ ਦੇਵੇ ਪਰਮਾਤਮਾ ਅਤੇ ਸਾਰਿਆਂ ਦੀ ਕਣਕ ਸਾਂਭੀ ਜਾਵੇ, ਤੂੜੀਆਂ ਸਾਂਭੀਆਂ ਜਾਣ ਅਤੇ ਉਸ ਤੋਂ ਬਾਅਦ ਜਿਹੜਾ ਕੁਛ ਕਰਨਾ ਕਰੀ ਜਾਵੇ, ਜਿਹੜਾ ਮੀਂਹ ਹਨੇਰੀ ਆਉਣਾ ਆਈ ਜਾਣ, ਹੈ ਨਾ। ਬਸ ਥੋੜ੍ਹਾ ਜਿਹਾ ਟਾਈਮ ਦੇ ਦੇਵੇ ਪਰਮਾਤਮਾ। ਲਓ ਜੀ, ਆਪਾਂ ਤਹਿਆਂ ਮਾਰ ਦਾਂਗੇ ਅਤੇ।
ਲਓ ਜੀ, ਆਪਣੀ ਸਬਜ਼ੀ ਰਿੱਝ ਰਹੀ ਆ ਆਲੂ ਬੜੀਆਂ ਦੀ, ਐਨ ਬਣ ਗਈ। ਮੇਥੀ ਪਾਤੀ ਆਪਣੇ ਕੋਲ ਜਿਹੜੀ ਘਰੇ ਇਸਤੇਮਾਲ ਕਰਕੇ ਮੇਥੀ ਉਹ ਪਾਤੀ। ਦੇਖੋ ਬੜੀਆਂ ਬਿਲਕੁਲ ਨਹੀਂ ਕੁੜੀਆਂ ਹੈਗੀਆਂ, ਉੱਦਾਂ ਹੀ ਪਈਆਂ ਨੇ। ਅਤੇ ਲੂਣ ਮਿਰਚ ਆਪਾਂ ਨੇ ਟੇਸਟ ਕਰ ਲਿਆ, ਐਨ ਬਿਲਕੁਲ ਪਰਫੈਕਟ ਆ। ਅਤੇ ਬਸ ਹੁਣ ਇਹਨੂੰ ਲਾ ਦੂੰਗੀ ਥੱਲੇ। ਅਤੇ ਇੱਧਰ ਆਪਾਂ ਨੇ ਆਟਾ ਗੁੰਨ ਲਿਆਂਦਾ, ਇੱਧਰ ਆਪਾਂ ਨੇ ਆਟਾ ਗੁੰਨ ਲਿਆਂਦਾ ਅਤੇ ਆਪਾਂ ਹੁਣ ਲੱਗਦੇ ਆ ਰੋਟੀ। ਅਤੇ ਇਹਨੂੰ ਕਰ ਦਈਏ, ਲਾ ਦਈਏ ਪਤੀਲੇ ਨੂੰ ਥੱਲੇ। ਬਾਕੀ ਜੀ ਅਤੇ ਦੇਖੋ ਬੱਦਲ ਫੇਰ ਆ ਚੁੱਕਿਆ ਆਪਣੇ ਵੱਲ, ਹਵਾ ਚੱਲਦੀ ਆ ਹਨਾ। ਅਤੇ ਹੁਣ ਆਪਾਂ ਨਾ ਲਾਉਂਦੇ ਹਾਂ ਰੋਟੀ। ਅਤੇ ਆਪਣਾ ਅੱਜ ਦਾ ਬਲੌਗ ਵੀ ਇੱਥੇ ਤੱਕ ਸੀਗਾ। ਜੇਕਰ ਤੁਹਾਨੂੰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤੱਕ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।